ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਲਈ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੇ ਸਰਕਾਰ ਵੱਲੋਂ ਐਕਵਾਇਰ ਕੀਤੀ ਜਾ ਰਹੀ 24,000 ਏਕੜ ਜ਼ਮੀਨ ਦੇ ਮਾਮਲੇ ਨੂੰ ਪੰਜਾਬ ਦੇ ਵਿਕਾਸ ਦੇ ਰਾਹ ਵਿੱਚ ਰੋੜਾ ਦੱਸਿਆ ਹੈ। ਪੇਸ਼ ਹਨ ਉਹਨਾਂ ਵੱਲੋਂ ਕੀਤੀ ਪ੍ਰੈਸ ਕਾਨਫਰੰਸ ਦੇ ਕੁਝ ਅੰਸ਼।
ਇਹ ਇੱਕ ਬਹੁਤ ਹੀ ਗੰਭੀਰ ਮੁੱਦੇ ਤੇ ਹੈ, ਜਿਹਦੇ ਵਿੱਚ ਜਿੱਥੇ ਕਿਸਾਨੀ ਇਫੈਕਟ ਹੁੰਦੀ ਹੈ, ਉਸ ਤੋਂ ਜ਼ਿਆਦਾ ਸਾਡੇ ਜਿਹੜੇ ਸ਼ਹਿਰ ਨਿਵਾਸੀ, ਜਿਹੜੇ ਲੁਧਿਆਣਾ ਦੇ ਨਿਵਾਸੀ ਨੇ, ਉਹਨਾਂ ਦੇ ਬਹੁਤ ਵੱਡਾ ਇਫੈਕਟ ਪੈਣ ਵਾਲਾ ਹੈ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕੱਲ੍ਹ ਸ਼੍ਰੋਮਣੀ ਅਕਾਲੀ ਦਲ 24,311 ਏਕੜ ਦਾ ਜੋ ਐਕਵੀਜ਼ੀਸ਼ਨ ਦਾ ਜਿਹੜਾ ਪ੍ਰੋਸੈਸ ਹੈ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਹੋਇਆ ਹੈ 32 ਪਿੰਡਾਂ ਦੇ ਵਿੱਚ, ਉਹਦੇ ਖਿਲਾਫ ਇੱਕ ਵਿਸ਼ਾਲ ਧਰਨਾ ਦੇਣ ਜਾ ਰਿਹਾ। ਔਰ ਇਹ ਵਿਸ਼ਾਲ ਧਰਨਾ ਸਿਰਫ ਇਸ ਕਰਕੇ ਦਿੱਤਾ ਜਾ ਰਿਹਾ ਤਾਂ ਜੋ ਸਾਡੇ ਸ਼ਹਿਰ ਨਿਵਾਸੀ ਹੈ, ਉਹਨਾਂ ਦੇ ਹੱਕਾਂ ਦੇ ਉੱਤੇ ਡਾਕਾ ਨਾ ਮਾਰ ਸਕਣ। ਤੇ ਉਹ ਕਿਹਾ ਜਾਂਦਾ ਹੈ ਕਿ 24,311 ਏਕੜ ਦੇ ਵਿੱਚ ਜਿਹੜਾ ਕੁੱਲ ਸਕੈਮ ਹੈ, ਉਹ ਤਕਰੀਬਨ ਆਮ ਲੋਕੀ ਕਹਿੰਦੇ ਪਏ ਨੇ ਔਰ ਸੁਣਦਾ ਪਿਆ ਮੈਂ ਕਿ 1.25 ਲੱਖ ਕਰੋੜ ਰੁਪਇਆ ਸਕੈਮ ਹੈ, ਜਿਹੜਾ ਕਿ ਪੰਜਾਬ ਦਾ ਪੈਸਾ ਇਹ ਦਿੱਲੀ ਲਿਜਾਣਾ ਚਾਹੁੰਦੇ। ਇਹ ਬੜੀ ਦੁੱਖ ਵਾਲੀ ਗੱਲ ਹੈ ਕਿ ਜਦੋਂ ਦੀ ਪਿਛਲੇ 3 ਸਾਲ ਤੋਂ ਸਰਕਾਰ ਬਣੀ ਹੈ, ਇਹ ਕੈਂਡੀਡੇਟ ਵੀ ਬਾਹਰੋਂ ਲੈ ਕੇ ਆਉਂਦੇ ਆ, ਚੇਅਰਮੈਨੀ ਵੀ ਬਾਹਰੋਂ ਦਿੰਦੇ ਆ, ਪੈਸੇ ਵੀ ਬਾਹਰ ਭੇਜਦੇ ਰਹੇ ਆ, ਪਰ ਅੱਜ ਤਾਂ ਹੱਦ ਹੋ ਗਈ। ਪੰਜਾਬ ਦੀ ਸਾਰੀ ਇਕਨੋਮੀ ਨੂੰ ਖਤਮ ਕਰਨ ਵਾਸਤੇ, ਪੰਜਾਬ ਨੂੰ ਖਤਮ ਕਰਨ ਵਾਸਤੇ ਇਹ 24,311 ਏਕੜ ਦਾ ਸਕੈਮ ਕੀਤਾ ਜਾ ਰਿਹਾ। ਹੁਣ ਲੋਕਾਂ ਦੇ ਵਿੱਚ ਇੱਕ ਗੱਲ ਕੀਤੀ ਜਾ ਰਹੀ ਹੈ, ਜੋ ਇਹ ਭਰਮ ਪੈਦਾ ਕਰ ਰਹੇ ਹੈ ਕਿ ਇਹਦੇ ਵਿੱਚ ਕਿਸਾਨੀ ਜਿਹੜਾ ਹੈਗਾ ਉਹ ਇਫੈਕਟ ਹੁੰਦੀ ਹੈ, ਸ਼ਹਿਰ ਵਾਲੇ ਇਫੈਕਟ ਨਹੀਂ ਹੁੰਦੇ। ਜਦ ਕਿ ਮੈਂ ਦੱਸਦਾ, ਪਹਿਲੀ ਗੱਲ 32 ਪਿੰਡ ਦਾ ਉਜਾੜਾ ਜਿਹੜਾ ਹੋਣਾ ਹੈ, ਉੱਥੋਂ ਜਿਹੜੇ ਰਿਹਾਇਸ਼ ਕਰਨ ਰਹਿਣ ਵਾਲੇ ਬੰਦੇ ਆ, ਉਹ ਕਿੱਥੇ ਜਾਣਗੇ? ਜਿਹੜੀਆਂ ਉੱਥੇ ਜ਼ਮੀਨਾਂ ਤੇ ਸਬਜ਼ੀਆਂ ਬੀਜੀਆਂ ਜਾਂਦੀਆਂ, ਉਹ ਜਿੱਥੇ ਉੱਥੇ ਪੱਠੇ ਬੀਜੇ ਜਾਂਦੇ ਆ, ਜਿਹੜੇ ਪੱਠੇ ਸਪਲਾਈ ਹੁੰਦੇ ਆ ਸਾਡੀ ਡੇਅਰੀ ਕੰਪਲੈਕਸ, ਉਹ ਕਿੱਥੇ ਜਾਣਗੇ? ਜਿਹੜਾ ਦੁੱਧ ਸਾਨੂੰ ਦਿੱਤਾ ਜਾਂਦਾ ਹੈਗਾ, ਸਪਲਾਈ ਹੁੰਦਾ ਡੇਅਰੀ ਕੰਪਲੈਕਸ ਚੋਂ, ਜਾਂ ਵੇਰਕਾ ਚੋਂ ਹੁੰਦਾ, ਇਕੱਠਾ ਕੀਤਾ ਜਾਂਦਾ 32 ਪਿੰਡਾਂ ਦਾ, ਉਹ ਦੁੱਧ ਦੇ ਕਲੈਕਸ਼ਨ ਸੈਂਟਰ ਕਿੱਥੇ ਜਾਣਗੇ? ਹੋਣਾ ਕੀ ਹੈ, ਇਹ ਧਰਨੇ ਦੇ ਬਾਅਦ ਅਗਰ ਇਹ ਵਾਪਸ ਨਹੀਂ ਲਿਆ ਜਾਂਦਾ ਤੇ ਐਕਵੀਜ਼ੀਸ਼ਨ ਕਾਮਯਾਬ ਹੋ ਜਾਂਦੀ ਹੈ ਸਰਕਾਰ, ਜਿੱਥੇ 1.25 ਲੱਖ ਕਰੋੜ ਦਾ ਸਕੈਮ ਹੈਗਾ। ਉਸ ਤੋਂ ਇਲਾਵਾ ਤੁਹਾਨੂੰ ਮੈਂ ਸਾਰੀ ਜਨਤਾ ਨੂੰ, ਸਾਰੇ ਰੈਜ਼ੀਡੈਂਟ ਨੂੰ ਲੁਧਿਆਣੇ ਦੱਸਣਾ ਚਾਹੁੰਦਾ, ਇਕੱਲੇ ਲੁਧਿਆਣਾ ਵੈਸਟ ਨਹੀਂ, ਤੁਹਾਡੀਆਂ ਸਬਜ਼ੀਆਂ ਕਈ ਗੁਣਾ ਮਹਿੰਗੀਆਂ ਹੋ ਜਾਣੀਆਂ, ਕਿਉਂਕਿ ਪਿੰਡਾਂ ਦੀਆਂ ਜਿਹੜੀਆਂ ਸਬਜ਼ੀਆਂ ਹੈਗੀਆਂ ਨੇ ਸਾਡੇ ਤੱਕ ਨਹੀਂ ਪਹੁੰਚ ਸਕਦੀਆਂ। ਸਾਡਾ ਦੁੱਧ ਜਿਹੜਾ ਕਿ ਪੱਠੇ ਅੱਜ ਦੀ ਡੇਟ 'ਚ ਸਾਰੇ ਸ਼ਹਿਰ ਦੇ ਆਲੇ ਦੁਆਲੇ ਪਿੰਡਾਂ ਦੇ ਜਿਹੜੇ ਜ਼ਮੀਨਾਂ ਨੇ, ਉੱਥੇ ਪੱਠੇ ਬੀਜੇ ਜਾਂਦੇ ਨੇ, ਉਹਦੇ ਪੱਠੇ ਹੈਗੇ ਨੇ, ਉਹ ਇੱਥੇ ਡੇਅਰੀ ਕੰਪਲੈਕਸ ਬਹੁਤ ਸਸਤੇ ਰੇਟ ਤੇ ਪਹੁੰਚਦੇ ਨੇ, ਜਿਹਦੇ ਕਰਕੇ ਦੁੱਧ ਦਾ ਰੇਟ ਅੱਜ ਵੀ ਦਿੱਲੀ ਦੇ ਮੁਕਾਬਲੇ ਬਹੁਤ ਘੱਟ ਹੈ। ਪਰ ਜੇ ਇਹ ਐਕੁਜੀਸ਼ਨ ਹੋ ਜਾਂਦੀ ਹੈ, ਇਹ ਜਿਹੜਾ ਦੁੱਧ ਦਾ ਰੇਟ ਹੈਗਾ ਇਹ 60 65 ਤੋਂ ਲੈ ਕੇ 150 ਰੁਪਏ ਕਿਲੋ ਚਲੇ ਜਾਣਾ, 150 ਰੁਪਏ ਲੀਟਰ ਚਲੇ ਜਾਣਾ, ਕਿਉਂਕਿ ਕੋਸਟ ਪੈ ਜਾਣੀ ਹੈ। ਬਾਹਰੋਂ ਜਿਹਨੇ ਪੱਠੇ ਲੈ ਕੇ ਆਣੇ ਆ, ਉਹਦੇ ਟਰਾਂਸਪੋਰਟੇਸ਼ਨ ਕੋਸਟ ਵੀ ਪੈਣੀ ਹੈ, ਔਰ ਜਿਹੜੇ ਪਿੰਡਾਂ ਦੇ ਵਿੱਚੋਂ ਆਉਣਾ ਹੈਗਾ ਵਾ, ਉਹਨਾਂ ਨੇ ਆਪਣਾ ਪ੍ਰੋਫਿਟ ਵੀ ਲਗਾਉਣਾ। ਇਹਦੇ ਨਾਲ ਕੌਣ ਕੌਣ ਇਫੈਕਟ ਹੁੰਦਾ? ਬੜੀ ਇੰਟਰਸਟਿੰਗ ਗੱਲ ਹੈਗੀ ਹੈ। ਮੈਂ ਲਿਸਟ ਬਣਾਉਂਦਾ ਪਿਆ ਸੀਗਾ। ਪਹਿਲੀ ਗੱਲ ਤਾਂ ਜਿਹੜੇ ਸਾਨੂੰ ਅੱਜ ਸਬਜ਼ੀਆਂ ਮਿਲਦੀਆਂ ਫਰੈਸ਼, ਉਹ ਬੰਦ ਹੋ ਜਾਣੀ ਹੈ। ਸਾਡਾ ਦੁੱਧ ਜਿਹੜਾ ਫਰੈਸ਼ ਮਿਲਦਾ, ਉਹ ਬੰਦ ਹੋ ਜਾਣਾ, ਕਿਉਂਕਿ ਟਾਈਮ ਬਹੁਤ ਲੱਗਣਾ ਇੱਥੇ ਦੁੱਧ ਪਹੁੰਚਣ ਵਾਸਤੇ। ਤੀਜੀ ਗੱਲ, ਸਾਡੇ ਡੇਅਰੀ ਪ੍ਰੋਡਕਟ ਜਿਹੜੇ ਹੈਗੇ ਆ, ਉਹਨਾਂ ਦਾ ਸਾਨੂੰ ਜਿਹੜਾ ਕੋਈ ਫਰੈਸ਼ ਨਹੀਂ ਮਿਲਣੇ ਹੈਗੇ, ਪਏ ਬਾਸੇ ਮਿਲਣੇ ਹੈਗੇ। ਇਹ ਜਿਹੜਾ ਸਾਡਾ ਐਗਰੀਕਲਚਰ ਪ੍ਰੋਡਿਊਸ ਹੈਗਾ ਵਾ, ਉਹ ਤੇ ਸਿੱਧਾ ਇਫੈਕਟ ਹੋਣਾ। ਔਰ ਹੁਣ ਆਪਾਂ ਗੱਲ ਕਰ ਲਈਏ ਕਿ ਸਾਡਾ ਬਿਜ਼ਨਸ ਕਿਵੇਂ ਇਫੈਕਟ ਹੁੰਦਾ। ਸਾਡਾ ਬਿਜ਼ਨਸ ਸਭ ਤੋਂ ਵੱਡਾ ਜਿਹੜਾ ਇਫੈਕਟ ਹੋਣਾ ਵਾ, ਉਹ ਕਾਮਨ ਜਿਹੜਾ ਹੈਗਾ ਬੰਦਾ, ਉਹਨੂੰ ਹਰ ਚੀਜ਼ ਮਹਿੰਗੀ ਮਿਲਣੀ ਹੈ। ਇਸ ਤੋਂ ਬਾਅਦ ਜਿਹੜਾ ਮਤਲਬ ਸਪਲਾਇਰ ਹੈ, ਉਹਦੇ ਮਾਰਜਨ ਘੱਟ ਜਾਣੇ, ਕੰਪੀਟੀਸ਼ਨ ਵੱਧ ਜਾਣਾ। ਕੰਪੀਟੀਸ਼ਨ ਵਧਣਾ, ਰੇਟ ਦਾ ਤੇ ਵਧਾ ਦੇਣੇ ਉਹਨਾਂ ਨੇ। ਉਸ ਤੋਂ ਬਾਅਦ ਜਿਹੜੇ ਰੇਟ ਹੈਗੇ ਆ, ਬੇਨਤੀ ਸੁਣ ਲਓ ਮੇਰੀ, ਰੇਟ ਜਿਹੜੇ ਵਧਣੇ ਆ, ਪਰ ਜਿਹੜਾ ਵੈਂਡਰ ਹੈਗਾ, ਜਿਹੜਾ ਸਪਲਾਇਰ ਹੈਗਾ ਵਾ, ਉਹ ਆਪਣਾ ਮਾਰਜਨ ਵਧਾਊਗਾ ਬਚਣ ਵਾਸਤੇ, ਕਿਉਂਕਿ ਉਹਨੂੰ ਪੈਸੇ ਜ਼ਿਆਦਾ ਖਰਚਣੇ ਪੈਣੇ ਆ, ਤਾਂ ਮਤਲਬ ਮਾਰਜਨ ਜ਼ਿਆਦਾ ਬਚਾਊਗਾ। ਅਲਟੀਮੇਟ ਕਾਸਟ ਕਿੱਥੇ ਪੈਣੀ ਹੈਗੀ ਹੈ? ਸਾਡੇ ਦੇ ਪਬਲਿਕ ਦੇ ਉੱਤੇ। ਫਿਰ ਜਿਹੜਾ ਦੁਕਾਨਦਾਰ ਹੈ, ਅੱਜ ਜਿਹੜਾ ਛੋਟਾ ਦੁਕਾਨਦਾਰ ਹੈ, ਵੱਡਾ ਦੁਕਾਨਦਾਰ, ਜਿਹਨੇ ਸਬਜ਼ੀਆਂ ਦੇਣੀਆਂ, ਫਰੂਟ ਦੇਣੇ ਹੈਗੇ ਆ ਔਰ ਸਾਡੇ ਡੇਅਰੀ ਪ੍ਰੋਡਕਟ ਵੇਚਣੇ ਹੈਗੇ ਆ, ਉਹ ਸਿੱਧਾ ਇਫੈਕਟ ਹੁੰਦਾ। ਉਹਨੂੰ ਬਾਸੀਆਂ ਚੀਜ਼ਾਂ ਆਣੀਆਂ ਨੇ ਤੇ ਕੱਲ ਕੰਪਲੇਂਟਾਂ ਹੋਣੀਆਂ, ਦੁਕਾਨਦਾਰ ਦੇ ਖਿਲਾਫ ਹੋਣੀਆਂ ਜਿਹਨੇ ਸਟੋਰ ਕਰਨਾ ਹੈਗਾ। ਫਿਰ ਬਿਜ਼ਨਸਮੈਨ ਜਿਹੜਾ ਹੈਗਾ, ਉਹ ਡਾਇਰੈਕਟਲੀ ਇਫੈਕਟ ਹੁੰਦਾ, ਕਿਉਂਕਿ ਜਿਹੜੇ ਬਿਜ਼ਨਸ ਹੈਗੇ ਆ, ਟ੍ਰੇਡਸ ਹੈਗੇ ਨੇ, ਸਬਜ਼ੀਆਂ ਟ੍ਰੇਡਸ ਹੈਗੇ ਨੇ, ਫਰੂਟ ਦੇ ਟ੍ਰੇਡਸ ਹੈਗੇ ਨੇ, ਮਿਲਕ ਦੇ ਟ੍ਰੇਡਸ ਹੈਗੇ ਆ, ਡੇਅਰੀ ਪ੍ਰੋਡਕਟ ਦੇ ਟ੍ਰੇਡਸ ਹੈਗੇ ਆ, ਉਹ ਸਾਰੇ ਸਾਰੇ ਜਿਹੜੇ ਹੈਗੇ ਆ, ਉਹਨਾਂ ਕੋਲ ਜਿਹੜੀ ਸਟੋਰੇਜ ਕਪੈਸਿਟੀ ਹੈਗੀ ਹੈ, ਕੋਈ ਬਾਸੀਆਂ ਚੀਜ਼ਾਂ ਆਣੀਆਂ ਹੈਗੀਆਂ ਨੇ, ਉਹਦੇ ਕੋਲ ਕੋਈ ਵੀ ਜਿਹੜਾ ਹੈਗਾ ਪਰਚੇਜ਼ਿੰਗ ਜਿਹੜੀ ਪਾਵਰ ਹੋਊਗੀ ਲੋਕਾਂ ਦੀ, ਉਹ ਘੱਟ ਜਾਣੀ ਹੈਗੀ ਹੈ ਔਰ ਉਹ ਘੱਟ ਪਰਚੇਜ਼ ਕਰਨਗੇ, ਜਿਹਦੇ ਨਾਲ ਕੀ ਇੱਕ ਜਿਹੜਾ ਓਵਰਆਲ ਜਿਹੜਾ ਇਫੈਕਟ ਇਕਨੋਮੀ ਤੇ ਬਹੁਤ ਮਾੜਾ ਪੈਣਾ। ਔਰ ਉਸ ਤੋਂ ਵੱਡਾ ਇਫੈਕਟ ਕਿੱਥੇ ਪੈਣਾ? ਸਭ ਤੋਂ ਵੱਡਾ ਇਫੈਕਟ ਪੈਣਾ ਸਾਡੇ ਲੋਕਲ ਬੰਦਿਆਂ ਤੇ, ਅਰਬਨ ਵਾਲਿਆਂ ਤੇ ਪ੍ਰਾਪਰਟੀ ਦਾ। ਅੱਜ ਦੀ ਤਰੀਕ ਦੇ ਵਿੱਚ ਸਾਡੇ ਅੱਧੇ ਤੋਂ ਜ਼ਿਆਦਾ ਘਰ ਖਾਲੀ ਪਏ ਆ। ਮੈਂ ਜਾਂਦਾ ਹੁਣ ਕੰਪੇਨ ਦੇ ਵਿੱਚ, ਮੈਂ ਦੇਖਦਾ ਤਕਰੀਬਨ ਕਈ ਏਰੀਏ 'ਚ 25%, ਕਈ ਏਰੀਏ 50% ਖਾਲੀ ਪਏ ਆ ਔਰ ਚੰਗੀਆਂ ਚੰਗੀਆਂ ਡਿਵੈਲਪ ਕਾਲੋਨੀ ਪਲਾਟ ਪਏ ਆ, ਉੱਥੇ ਘਰ ਨਹੀਂ ਬਣੇ।
24,300 ਏਕੜ ਬਾਹਰਲੇ ਪਾਸੇ ਜਿਹੜੀ ਐਕਵੀਜ਼ੀਸ਼ਨ ਦਾ ਕੋਸ਼ਿਸ਼ ਕਰ ਰਹੇ ਆ, ਇਹਨੇ ਸਾਡੇ ਪ੍ਰਾਪਰਟੀ ਦੇ ਕਾਰੋਬਾਰ ਜਿਹੜੇ ਹੈਗੇ ਆ, ਉਹਨਾਂ ਸੱਤਿਆਨਾਸ਼ ਸਾਰੇ ਪ੍ਰਾਪਰਟੀ ਦੇ ਜਿਹੜੇ ਹੈਗੇ ਆ ਔਰ ਜਿੰਨੇ ਸਾਡੇ ਪ੍ਰਾਪਰਟੀ ਡਿਵੈਲਪਰਸ ਹੈਗੇ ਆ, ਉਹਨਾਂ ਦੇ ਖਤਮ ਕਰ ਦੇਣਾ ਉਹਨਾਂ ਨੂੰ। ਔਰ ਸਭ ਤੋਂ ਉਹਦੇ ਨਾਲ ਹੋਣਾ ਕੀ ਆ, ਅਖੀਰ ਦੇ ਵਿੱਚ ਸਾਡੀ ਇਕਨੋਮੀ ਜਿਹੜੀ ਹੈਗੀ ਹੈ, ਜਿਹੜੀ ਅੱਜ ਦੀ ਤਰੀਕ ਵਿੱਚ ਇਕਨੋਮੀ ਚੱਲਦੀ, ਕੋਲੈਪਸ ਹੋਣ ਦੇ ਉੱਤੇ ਆਈ ਹੋਈ ਹੈ। ਸਾਡਾ ਪੰਜਾਬ ਇੱਕ ਨੰਬਰ ਦਾ ਹੁੰਦਾ ਸੀਗਾ ਸੂਬਾ, ਜਦੋਂ 2017 ਦੇ ਵਿੱਚ, 18 ਦੇ 22 ਦੇ ਵਿੱਚ 17ਵੇਂ ਨੰਬਰ ਤੇ ਸੀਗਾ ਔਰ ਅੱਜ 26ਵੇਂ ਨੰਬਰ ਤੇ ਹੈ। ਆਹ 24,311 ਏਕੜ ਦੀ ਐਕਵੀਜ਼ੀਸ਼ਨ ਤੋਂ ਬਾਅਦ ਅਸੀਂ 28ਵੇਂ ਨੰਬਰ ਤੇ ਹੋ ਜਾਣਾ। ਜਦ ਕਿ ਪਾਲਿਸੀਜ਼ ਕੀ ਹੋਣੀ ਚਾਹੀਦੀਆਂ ਨੇ? ਸਾਡੀ ਵਰਟੀਕਲੀ, ਮਤਲਬ ਮਲਟੀ ਸਟੋਰੀ ਬਿਲਡਿੰਗਾਂ ਅਲਾਉ ਹੋਣੀ ਚਾਹੀਦੀਆਂ ਨੇ। ਪਰ ਇਹ ਕਰ ਕੀ ਰਹੇ ਆ? ਇਹ ਕਰ ਰਹੇ ਆ ਹੋਰੀਜ਼ੋਨਟਲ। ਹੋਰੀਜ਼ੋਨਟਲ ਦਾ ਮਤਲਬ ਸਾਡੀ ਜ਼ਮੀਨ, ਸਾਡੀ ਜਿਹੜਾ ਇਕਨੋਮੀ ਦਾ ਬੈਕਬੋਨ ਹੈ, ਪੰਜਾਬ ਦੀ ਇਕਨੋਮੀ ਐਗਰੀਕਲਚਰ ਬੇਸਡ ਇਕਨੋਮੀ ਔਰ ਹੈਗੀ ਵੀ ਹੈ। ਜੇ ਸਾਡਾ ਐਗਰੀਕਲਚਰ ਸੈਕਟਰ ਖਤਮ ਕਰਤਾ, ਉਹਦਾ ਰਿਜ਼ਲਟ ਕੀ ਹੋਣਾ ਹੈ? ਸਾਨੂੰ ਸਾਰਿਆਂ ਨੂੰ ਪਤਾ। ਇਹਨੇ ਇੱਕ ਵਿੱਕੀ ਆਪਣੀ ਸਕੀਮ ਥੱਲੇ ਆ ਇਹਨਾਂ ਨੇ ਇੱਥੇ ਇਲੈਕਸ਼ਨ ਦੇ ਵਿੱਚ 34,000 ਏਕੜ, 24,000 ਏਕੜ ਦਾ ਸਕੀਮ ਕੱਢੀ ਹੈ, ਤਾਂ ਜੋ 1.25 ਲੱਖ ਲੋਕ ਕਮਾ ਸਕਣ, ਬੁੱਕੀ ਇਹਨਾਂ ਦਾ ਕਮਾ ਸਕਣ। ਔਰ ਇਹ ਸਰਕਾਰ ਹੀ ਬੁੱਕੀਆਂ ਦੀ ਹੈ। ਤੁਹਾਨੂੰ ਮੈਂ ਦੱਸ ਦਿੰਦਾ ਹੋਰ, ਇਹ ਲੁੱਟਣ ਆਈ ਹੈ, ਗਰੀਬ ਬੰਦੇ ਨੂੰ ਪੈਸਾ ਦੇ ਕੇ ਖਰੀਦਣਾ ਚਾਹੁੰਦੀ ਹੈ ਵੋਟ। ਪਰ ਮੈਂ ਜਿੱਥੇ ਜਾਂਦਾ, ਇਹ ਵੋਟ ਨਹੀਂ ਵਿਕਣੀ ਇਸ ਵਾਰੀ, ਨਾ ਦਾਰੂ ਤੇ ਵਿਕਣੀ ਹੈ, ਨਾ ਆਟੇ ਦਾਲ ਤੇ ਵਿਕਣੀ ਹੈ। ਕੱਲ੍ਹ ਹੀ ਤੁਹਾਨੂੰ ਮੈਂ ਦੱਸ ਦਿੰਦਾ, ਆ ਐਚ ਜੇ ਬਲਾਕ, ਜੇ ਬਲਾਕ ਅੱਜ ਕਣਕ ਲੈ ਕੇ ਆਏ ਆ। ਇਹਨਾਂ ਕੱਲ੍ਹ ਵੰਡਣੀ ਹੈ, ਟੀ-ਸ਼ਰਟਾਂ ਵੰਡੀਆਂ ਇਹਨਾਂ ਨੇ ਜਵਾਹਰ ਨਗਰ ਕੈਂਪ 'ਚ। ਉਸ ਤੋਂ ਬਾਅਦ ਆਟਾ ਬੰਦਾ ਵੰਡਿਆ। ਇਹ ਕਿਆ ਖਰੀਦਣਾ ਚਾਹੁੰਦੇ? ਸਾਡੀ ਜ਼ਮੀਨਾਂ ਖਰੀਦਣਾ ਚਾਹੁੰਦੇ ਨੇ। Y block, Z block 'ਚ ਵੰਡ ਕੇ ਆਏ ਆ, ਇਹ ਜ਼ਮੀਨ ਖਰੀਦਣ ਲੱਗੇ ਆ। ਜਾਅਲੀ ਚਿੱਠੀਆਂ ਵੰਡਦੇ ਫਿਰਦੇ ਆ। ਆਹ ਜਿੰਨੀਆਂ ਚਿੱਠੀਆਂ ਜਾਅਲੀ ਲੈਣ ਲਾਲ ਕਿਲੇ ਵੰਡਦੇ ਪਏ ਆ ਨਾ, ਮੈਂ ਦੱਸ ਦਿੰਦਾ, ਰੱਬ ਨੇ ਮਿਹਰ ਰੱਖੀ, 2027 ਸਰਕਾਰ ਆਈ, ਇਹ ਸਭ ਦੇ ਪਰਚੇ ਦਰਜ ਹੋਣਗੇ ਜਿਹੜੇ ਵੰਡਣ ਵਾਲਿਆਂ ਤੇ ਔਰ ਸਾਈਨ ਕਰਨ ਵਾਲਿਆਂ ਤੇ, ਕਿਉਂਕਿ ਇਹਨਾਂ ਨੂੰ ਪਤਾ ਕਿ ਸਟੇ ਹੋਏ ਉੱਤੇ। ਇਸੇ ਕਰਕੇ ਇਲੈਕਸ਼ਨ ਦੇ ਕੋਡ ਤੋਂ ਪਹਿਲੇ ਮੈਂ ਕਿਹਾ ਰਜਿਸਟਰੀ ਇੱਕ ਕਰਾ ਕੇ ਦਿਖਾ ਦਿਓ, ਅੱਜ ਤੱਕ ਇੱਕ ਰਜਿਸਟਰੀ ਨਹੀਂ ਕਰਾ ਸਕੇ। ਸੋ ਮੇਰੀ ਬੇਨਤੀ ਹੈ ਆਪਾਂ ਸਾਰਿਆਂ ਨੂੰ, ਅੱਜ ਮੈਂ ਤੁਹਾਡੇ ਥਰੂ ਤੁਹਾਡਾ, ਕਿਉਂਕਿ ਆਪਾਂ ਸਭ ਤੋਂ ਸਟਰੋਂਗੈਸਟ ਪਿਲਰ ਰਹਿ ਗਏ ਆ। ਬਿਊਰੋਕ੍ਰੇਸੀ ਨੂੰ ਮੈਂ ਸਾਈਡ ਤੇ ਕਰ ਦਿੰਦਾ, ਸਿਆਸਤਦਾਨਾਂ ਨੇ ਸਿਆਸਤਦਾਨਾਂ ਨੂੰ ਪੂਰਾ ਪੋਲੀਟੀਕਲ ਸਿਸਟਮ ਵੇਚਤਾ, ਜੁਡੀਸ਼ੀਅਲ ਸਿਸਟਮ ਰਹਿ ਗਿਆ ਤੇ ਤੁਹਾਡਾ ਰਹਿ ਗਿਆ ਪ੍ਰੈਸ। ਅੱਜ ਡੈਮੋਕ੍ਰੇਸੀ ਬਚਾਉਣੀ ਹੈ ਆਪਾਂ, ਸੰਵਿਧਾਨ ਨੂੰ ਬਚਾਉਣਾ ਹੈ, ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੂੰ ਬਚਾਉਣਾ ਹੈ, ਤੇ ਬਚਾਉਣਾ ਤਾਂ ਆਪਾਂ ਲੋਕਾਂ ਦੇ ਘਰ ਘਰ ਤੱਕ ਆਵਾਜ਼ ਪਹੁੰਚਾਉਣੀ ਹੈ ਕਿ ਇਹਨਾਂ ਦੀ ਠੱਗੀਆਂ 'ਚ ਨਾ ਆਇਓ। ਇਹ ਸਾਡੇ ਅਗਲੀ ਜਨਰੇਸ਼ਨ ਨੂੰ ਵੇਚ ਰਹੇ ਆ, ਪੰਜਾਬ ਨੂੰ ਵੇਚ ਰਹੇ ਆ, ਔਰ ਇਹਨਾਂ ਤੋਂ ਬਚ ਕੇ ਰਹੋ।